खिलाफ कानूनी कार्रवाई की जाएगी। आप पब्लिक के साथ छेड़छाड़ कीजिए प्लीज। आपको बार बार चेतावनी दी जा रही है, आप इसे छेड़छाड़ करेंगे।
जो खद्दर है उस पर भी आप देख सकते हैं हरियाणा पुलिस ने और पैरामिलिट्री ने।
ਰਾਸ਼ਟਰਪਤੀ ਨੇ ਵੀ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਪਰ ਸਾਡਾ ਜਿਨ੍ਹਾਂ ਨੇ ਖੂਨ ਡੋਲ੍ਹ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਇਹਦੇ ਨਾਲ ਸਵਾਗਤ ਕੀਤਾ ਜਾਂਦਾ ਉਹਨਾਂ ਦਾ।
ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਤੋਂ ਦਿਖਾਲਦੇ ਪਏ ਹਾਂ, ਜਿੱਥੇ ਇੱਕ ਵਾਰ ਫਿਰ ਕਿਸਾਨ ਤੇ ਹਰਿਆਣਾ ਪੁਲਿਸ ਆਹਮਣੋ ਸਾਹਮਣੇ ਹੋ ਗਈ ਹੈ। ਕਿਸਾਨਾਂ ਨੇ ਜਿਹੜੇ ਬੈਰੀਕੇਡ ਲਗਾਏ ਸੀ ਹਰਿਆਣਾ ਪੁਲਿਸ ਦੇ ਵੱਲੋਂ, ਉਹ ਭਗਾ ਭਗਾ ਕੇ ਮਾਰੇ ਨੇ, ਪੁਲ ਤੋਂ ਥੱਲੇ ਸੁੱਟ ਦਿੱਤੇ ਨੇ ਬੈਰੀਕੇਡ ਤੇ ਕੰਡਿਆਲੀਆਂ ਤਾਰਾਂ ਵੀ ਜਿਹੜੀਆਂ ਲਗਾਈਆਂ ਹੋਈਆਂ ਸੀ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ। ਤਾਂ ਪੁਲਿਸ ਨੇ ਕਿਸਾਨਾਂ ਨੂੰ ਰੋਕਣ ਦੇ ਲਈ ਸਪਰੇਅ ਵੀ ਕੀਤੀ ਹੈ ਉਹਨਾਂ ਨੂੰ ਪਿੱਛੇ ਹਟਾਉਣ ਦੇ ਲਈ, ਲੇਕਿਨ ਕਿਸਾਨ ਅੜੇ ਨੇ, ਉੱਥੇ ਦੇ ਉੱਥੇ ਖੜੇ ਨੇ ਪੁਲ ਤੇ। ਉਹਨਾਂ ਦੀ ਵੀ ਜ਼ਿੱਦ ਹੈ ਕਿ ਅਸੀਂ ਦਿੱਲੀ ਜਾਣਾ ਹੈ, ਸਾਨੂੰ ਦਿੱਲੀ ਜਾਣ ਦਿਓ, ਕਿਉਂਕਿ ਅੱਜ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਉਹ ਦਿੱਲੀ ਨੂੰ ਜਾਣਗੇ, ਲੇਕਿਨ ਹਰਿਆਣਾ ਪੁਲਿਸ ਦੇ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਨੇ, ਬੈਰੀਕੇਡ ਕੀਤੀ ਗਈ ਹੈ, ਉਹਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ ਕਿਸਾਨਾਂ ਨੂੰ। ਤਾਂ ਕਿਸਾਨਾਂ ਨੇ ਵੀ ਜਿਹੜੀਆਂ ਹਰਿਆਣਾ ਪੁਲਿਸ ਦੇ ਵੱਲੋਂ ਕੰਡਿਆਲੀਆਂ ਤਾਰਾਂ ਲਗਾਈਆਂ ਹੋਈਆਂ ਸੀ ਉਹਨਾਂ ਨੂੰ ਰੋਕਣ ਦੇ ਲਈ, ਉਹਨਾਂ ਨੂੰ ਤੋੜ ਕੇ ਪੁਲ ਦੇ ਥੱਲੇ ਸੁੱਟ ਦਿੱਤਾ ਹੈ, ਬੈਰੀਕੇਡ ਵੀ ਥੱਲੇ ਸੁੱਟ ਦਿੱਤੀ ਹੈ ਤੇ ਕਾਫੀ ਮਾਹੌਲ ਤਣਾਅਪੂਰਨ ਬਣਿਆ ਹੋਇਆ ਉੱਥੇ। ਤਾਂ ਕਿਸਾਨ ਵੀ ਪੁਲ ਤੇ ਖੜੇ ਹੋਏ ਨੇ, ਉੱਥੇ ਹੀ ਨੇ ਜਿੱਥੇ ਹਰਿਆਣਾ ਪੁਲਿਸ ਖੜੀ ਹੋਈ ਹੈ ਬੈਰੀਕੇਡ ਲਗਾ ਕੇ। ਕਿਸਾਨ ਵੀ ਉੱਥੇ ਤੱਕ ਪਹੁੰਚ ਗਏ ਨੇ, ਉੱਥੇ ਖੜੇ ਨੇ, ਆਪਣੀ ਜਿੱਦ ਤੇ ਅੜੇ ਹੋਏ ਨੇ।
आप कानून हाथ में ले रहे हैं, आपके खिलाफ कानूनी कार्रवाई की जाएगी। आप पब्लिक के साथ छेड़छाड़ कीजिए प्लीज। आपको बार बार चेतावनी दी जा रही है, आप इसे छेड़छाड़ करेंगे। आप इसे मत छेड़छाड़ करें। ये मीडिया कभी पीछे चले जाए, मीडिया, ये मीडिया सब पीछे चले जाए प्लीज।
वही मैं आपको तस्वीरों में भी दिखाना चाहूंगा, जो खद्दर है उस पर भी आप देख सकते हैं हरियाणा पुलिस ने और पैरामिलिट्री ने।
ਆ ਆ ਅੱਜ ਭਾਜਪਾ ਸਰਕਾਰ ਹਾਰ ਚੁੱਕੀ ਆ, ਉਹਦੇ ਕੋਲੇ ਕੋਈ ਵੀ ਹੁਣ ਗੱਲਬਾਤ ਨਹੀਂ ਰਹਿ ਗਈ। ਰਾਸ਼ਟਰਪਤੀ ਨੇ ਵੀ ਕਿਹਾ ਕਿ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ, ਪਰ ਸਾਡਾ ਜਿਨ੍ਹਾਂ ਨੇ ਖੂਨ ਡੋਲ੍ਹ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਇਹਦੇ ਨਾਲ ਸਵਾਗਤ ਕੀਤਾ ਜਾਂਦਾ ਉਹਨਾਂ ਦਾ।
ਉਹ ਨੇ ਇਹ ਅੱਥਰੂ ਗੈਸ ਦੇ
ਅੱਥਰੂ ਗੈਸ ਦੇ ਗੋਲਿਆਂ ਨਾਲ ਸਾਡਾ ਸਵਾਗਤ ਕੀਤਾ ਜਾਂਦਾ।
ਜਿਹੜੇ ਆਹ ਨੇ ਜਿਹੜੇ ਆ ਪਹਿਲਾਂ ਕਿਸਾਨਾਂ ਦੇ ਉੱਤੇ ਦਾਗੇ ਗਏ ਨੇ। ਮੈਂ ਸਾਰੇ ਆਪਣੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਇਹਨੂੰ ਕੱਟੋ ਨਾ, ਇਹ ਨਿਸ਼ਾ ਇਹ ਆਪਾਂ ਰੱਖੋ ਜੋ ਅਜੇ ਆਪਾਂ ਇਹ ਦਿਖਾਉਣਾ ਪੂਰੇ ਵਰਲਡ ਦੇ ਵਿੱਚ।
ਸੰਵਿਧਾਨ ਦਾ ਇਹ ਇਹ ਸੰਵਿਧਾਨ ਦਾ ਅਧਿਕਾਰ ਹੈ ਕਿ ਲੋਕ ਆਪਣੇ ਹੱਕਾਂ ਦੇ ਲਈ।
ਧਰਨਾ ਪ੍ਰਦਰਸ਼ਨ ਰੋਸ ਮਾਰਚ।